ਆਓ ਜੀ ਵਿਚੋਲਾ ਸਾਹਿਬ।
ਆਏ ਜੀ।
ਬੈਠੋ ਜੀ।
ਉਹ ਤੁਹਾਡੇ ਪਿੰਡ ਦੇ ਵਿਚੋਲਿਆਂ ਨੇ ਤਾਂ ਬਹੁਤ ਜ਼ੋਰ ਲਾ ਲਿਆ ਹੋਊ, ਪਰ ਨਹੀਂ ਸਿਰੇ ਚੜਿਆ। ਹੁਣ ਆ ਗਈ ਨਾ ਦੂਰ ਦੇ ਵਿਚੋਲੇ ਦੀ ਯਾਦ। ਮੈਂ ਆਉਣਾ ਤਾਂ ਨਹੀਂ ਸੀਗਾ, ਪਰ ਇਹਦੇ ਨਾਨਕਿਆਂ ਨਾਲ ਮੇਰੀ ਗਾਂਹ ਦੀ ਗਾਂਹ ਲਿਹਾਜ਼ ਕਰਕੇ ਉਹਨਾਂ ਨੇ ਮੈਨੂੰ ਜ਼ੋਰ ਪਾਇਆ, ਫੇਰ ਮੈਨੂੰ ਆਉਣਾ ਪਿਆ। ਉਹ ਬਾਕੀ ਮੈਂ ਤਾਂ ਉਹ ਟਿੱਬਿਆਂ ਉੱਤੇ ਪਾਣੀ ਚੜ੍ਹਤਾ ਜਿਨ੍ਹਾਂ ਦੇ ਕੋਈ ਚੜ੍ਹਨ ਦੀ ਆਸ ਉਮੀਦ ਨਹੀਂ ਸੀਗੀ। ਬਾਕੀ ਕੰਮ ਤਾਂ ਤੁਹਾਡਾ ਵੀ ਔਖਾ ਹੀ ਆ, ਕਰਾਂਗੇ ਕੁਛ।
ਬਹੁਤ ਬਹੁਤ ਧੰਨਵਾਦ ਜੀ, ਕਰ ਦਿਓ ਕੰਮ ਤਾਂ।
ਬਾਕੀ ਯਾਰ ਤੁਹਾਡੇ ਕੋਲੇ ਲੱਖ ਆ, ਤੁਹਾਡੇ ਕੋਲੇ ਕੱਖ ਆ, ਮੈਨੂੰ ਸੱਚ ਸੱਚ ਦੱਸਿਓ, ਮੈਂ ਉਹੇ ਜਿਹਾ ਕੋਈ ਰਿਸ਼ਤਾ ਲੈ ਕੇ ਆਉਂਗੀ ਜਿਹੜਾ ਮੁੜਨਾ ਨਾ ਪਵੇ, ਰਿਸ਼ਤਾ ਆਪਣਾ ਸਿਰੇ ਚੜ੍ਹ ਜੇ।
ਤੁਸੀਂ ਇਹ ਕੱਖ ਦੀ ਤਾਂ ਗੱਲ ਹੀ ਨਾ ਕਰੋ, ਲੱਖਾਂ ਦੀ ਗੱਲ ਕਰੋ। ਆਪਣੇ ਕੋਲ ਸੁੱਖ ਨਾਲ ਅੱਠ ਕਿੱਲੇ ਪੈਲੀ ਦੇ ਝੋਟੇ ਦੇ ਸਿਰ ਵਰਗੀ।
ਅੱਠ ਕਿੱਲੇ? ਨਾ ਕੋਈ ਪਸ਼ੂ ਦੀ ਦਾ ਕਿੱਲੇ ਦੇ। ਉਹ ਪੱਖਾ ਵੀ ਦੂਜਾ ਹੀ ਲਾਈ ਬੈਠਾ ਬਿਨਾਂ ਜਾਲੀ ਤੋਂ।
ਉਹ ਇਹ ਵੀ ਤੁਹਾਨੂੰ ਦੱਸਦੇ ਆ ਜੀ, ਪੱਖਾ ਤਾਂ ਲਾਉਣੇ ਆ ਅਸੀਂ, ਜੇ ਏਸੀ 'ਚ ਪਾਵਾਂਗੇ ਹੱਡ ਜੁੜ ਜਾਣਗੇ। ਏਸੀ 'ਚ ਪੈ ਕੇ ਕਿੱਥੇ ਖੇਤੀ ਹੁੰਦੀ ਹੈ ਜੀ? ਬਾਕੀ ਪਸ਼ੂ ਤਾਂ ਰੱਖੇ ਹੀ ਜਾਣੇ ਆ ਜੀ, ਜਦੋਂ ਪਸ਼ੂ ਸਾਂਭਣ ਵਾਲੀ ਆ ਗਈ।
ਚਾਚਾ।
ਉਹ ਬਾਅਦ ਚ ਆਈ, ਅੱਜ ਆਪਣੇ ਪਾਲੇ ਨੂੰ ਵੇਖਣ ਵਾਲੇ ਆਏ ਵੇ ਆ।
ਚਲੋ ਜੀ, ਪੈਲੀ ਦਾ ਵਿਖਾ ਦਿਓ ਫਿਰ ਕਿੱਥੇ ਆ।
ਅਹ, ਮ- ਪੈਲੀ ਤਾਂ ਵਿਖਾ ਆਨੇ ਆ। ਜਾ ਆਪਾਂ ਤੂੰ ਵਿਚੋਲੇ ਠੰਡਾ ਤੱਤਾ ਲੈ ਕੇ ਆ।
ਆਈ ਤੁਰਿਆ ਫਿਰੀ ਤੁੱਕੇ ਚੌਕਦਾ। ਉਹ ਤੇਰਾ ਗਵਾਂਢੀ ਪਾਲਾ ਤੇ ਇੱਥੋਂ ਪੰਦਰਾਂ ਸਾਲ ਵੱਡਾ ਹੈਗਾ, ਉਹਨੂੰ ਵੇਖਣ ਵਾਲੇ ਆਏ ਆ ਤੇ ਗੱਲ ਬਣੀ ਲੈ।
ਹਾਂ ਹਾਂ।
ਹਾਂ।
ਜੇ ਸਾਡੇ ਵਿਹੜੇ 'ਚ ਨਹੀਂ ਨਾ ਛੰਨ ਛੰਨ ਹੁੰਦੀ ਤੇ ਛੰਨ ਛੰਨ ਉਹਨਾਂ ਦੇ ਵਿਹੜੇ 'ਚ ਵੀ ਨਹੀਂ ਹੋਣ ਦਿੰਦਾ ਮੈਂ। ਆਏ ਓਏ!
ਉਹ ਵੇਖੀ ਪੁੱਤ, ਸੱਟ ਤਾਂ ਨਹੀਂ ਵੱਜੀ?
ਉਹ ਸੱਟ ਕੀ ਸਵਾਹ ਵੱਜਣੀ ਆ, ਸਾਰੇ ਇਹ ਪਸ਼ੂ ਵੇਚ ਕੇ ਖਾ ਗਏ, ਸਾਰੇ ਇਹ ਜ਼ਮੀਨ ਦੇ ਕਿੱਲੇ ਵੇਚ ਕੇ ਖਾ ਗਏ। ਆਹ ਪਤਾ ਨਹੀਂ ਕਿਉਂ ਕਿੱਲਾ ਰੱਖੀ ਬੈਠਿਆ ਲੋਕਾਂ ਦੇ ਗਿੱਟੇ ਭੰਨਣ ਨੂੰ।
ਉਹ ਤੂੰ ਤਾਂ ਆਂਦਾ ਹੀ ਸਾਨੂੰ ਅੱਠ ਕਿੱਲੇ ਆਉਂਦੇ ਆ, ਇਹ ਤਾਂ ਕਹਿੰਦਾ ਤੁਹਾਨੂੰ ਹੋਰਾਂ ਨਹੀਂ ਆਉਂਦੀ।
ਉਹ ਨਹੀਂ ਨਹੀਂ, ਇਹ ਤਾਂ ਲੋਕ ਲੱਗਦੇ ਹੀ ਹੁੰਦੇ ਆ।
ਓਏ ਆਹੀ ਗੱਪਾਂ ਕਰਕੇ ਤੂੰ ਆਪਦਾ ਮੁੰਡਾ ਬੁੱਢਾ ਕਰ ਲਿਆ। ਮੈਂ ਤਾਂ ਇਦੋਂ ਬਾਅਦ ਆਉਣਾ ਹੀ ਕੀ ਆ, ਪਿਓ ਦਾ ਨਹੀਂ ਜੇ ਕਿਸੇ ਨੂੰ ਹੋਰ ਵੀ ਆਉਣ ਦੇ ਰਿਸ਼ਤੇ ਵਾਲੇ ਨੂੰ ਤੁਹਾਡੇ ਘਰੇ।
ਕਿਉਂ ਕਰਾਲੀ ਛੰਨ ਛੰਨ?